ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦਾ? ਸਵਾਗਤ ਹੈ ਜੀ ਨਿਊ ਵੀਡੀਓ 'ਚ। ਤੇ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ Bandi Chod Divas ਦੀਆਂ। ਅੱਜ Bandi Chod Divas ਦੇ ਨਾਲ ਨਾਲ ਜਿਹੜੇ ਕਈ Diwali ਕਹਿੰਦੇ ਆ, ਤੁਹਾਨੂੰ ਦਿਖਾਉਂਦੇ ਆ ਅਸੀਂ ਅਮਰੀਕਾ ਦੇ ਵਿੱਚ ਕਿੱਦਾਂ celebrate ਕਰਦੇ ਆ। ਤੇ ਸਭ ਤੋਂ ਪਹਿਲਾਂ ਹੁਣ ਰੈਡੀ ਹੋ ਕੇ ਚੱਲਦੇ ਆ ਆਪਾਂ ਗੁਰੂ ਘਰ ਵੱਲ ਨੂੰ। ਪਹੁੰਚ ਗਏ ਆ ਆਪਣੇ ਫੇਵਰੇਟ ਰੈਸਟੋਰੈਂਟ ਸਟਾਰ ਇੰਡੀਆ ਤੇ। ਹੁਣ ਇੱਥੋਂ ਲਵਾਂਗੇ ਘਰ ਵਾਸਤੇ ਮਠਿਆਈ ਤੇ ਗੁਰੂ ਮਹਾਰਾਜ ਵਾਸਤੇ। ਇਹ ਆ ਜੀ ਸਾਡਾ ਫੇਵਰੇਟ ਰੈਸਟੋਰੈਂਟ। ਬੜੇ ਘੁੰਮ ਘੁੰਮ ਵੇਖੇ, ਪਰ ਇਹਦਾ ਖਾਣਾ ਸਭ ਤੋਂ ਜ਼ਿਆਦਾ ਸਾਨੂੰ ਪਸੰਦ ਹੁੰਦਾ। ਆਹ ਵੇਖ ਕੇ ਤਾਂ ਇੰਡੀਆ ਦੀ ਯਾਦ ਹੀ ਆ ਗਈ ਆ। ਸਤਿ ਸ਼੍ਰੀ ਅਕਾਲ ਬਾਬਾ ਜੀ। ਅੱਜ ਆਪਾਂ ਆਹ ਕਾਊਂਟਰ ਤੋਂ ਨਹੀਂ ਲੈਣੀ ਆ, ਅੱਜ ਆਪਾਂ ਜਾਣਾ ਹੈ ਅੰਦਰ ਨੂੰ। ਪਹੁੰਚ ਗਏ ਆ ਜੀ ਗੁਰਦੁਆਰਾ ਸਾਹਿਬ ਤੇ ਗੱਡੀ ਕਰ ਲਈ ਪਾਰਕਿੰਗ। ਪਾਰਕਿੰਗ ਬਹੁਤ ਸੋਹਣੀ ਬਣਾਈ ਆ, ਫੈਸਿਲਿਟੀਆਂ ਦਿੱਤੀਆਂ ਗੁਰੂ ਘਰ ਦੇ ਜਿਹੜੇ ਸੇਵਾਦਾਰ ਆ ਸਾਰੇ। ਦੇਖੋ ਸਾਰੇ ਇੱਧਰ ਇੱਧਰ ਗੱਡੀਆਂ ਇੱਧਰ ਵੀ ਉੱਧਰ ਤੱਕ ਲੱਗੀਆਂ ਸਾਰੀਆਂ ਸੇਫਟੀ ਦੇ ਨਾਲ। ਤੇ ਹੁਣ ਆਪਾਂ ਚੱਲਦੇ ਆ ਦਰਬਾਰ ਦੇ ਵਿੱਚ, ਮਹਾਰਾਜ ਦੇ ਦਰਸ਼ਨ ਪਹਿਲਾਂ ਕਰ ਲਈਏ।
Diwali ਦੀ ਰਾਤ ਦੀਵੇ ਬਾਲੀਆਂ, Diwali ਦੀ ਰਾਤ
ਦੇ ਦਰਸ਼ਨ ਕਰ ਲਏ ਆ ਤੇ ਹੁਣ ਮੈਂ ਕਿ ਮੈਨੂੰ ਸੀ ਇਹ, ਮੈਂ ਕਿਹਾ ਵੀ ਚੱਲ ਪਹਿਲਾਂ ਕੁਛ ਛਕ ਲਈਏ, ਕੋਈ ਰੋਟੀ ਪਾਣੀ ਖਾ ਲਈਏ, ਪ੍ਰਸ਼ਾਦਾ ਛਕ ਲਈਏ ਲੰਗਰ ਚੋਂ। ਪਰ ਕਹਿੰਦੇ ਵੀ ਨਹੀਂ, ਪਹਿਲਾਂ ਨਾ ਦੀਵੇ ਜਗਾ ਲੈਂਦੇ ਆ। ਇੱਥੇ ਆ ਬਣਾਇਆ ਵਾ ਉਹਨਾਂ ਨੇ ਦੀਵੇ ਜਗਾਉਣ ਵਾਸਤੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਸਾਈਡ ਤੇ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਕਹਿੰਦੇ ਵੀ ਮੁੜ ਕੇ ਫਿਰ ਸ਼ਾਮ ਜ਼ਿਆਦਾ ਹੋ ਜਾਂਦੀ ਹੈ ਤੇ ਨਾਲੇ ਫਿਰ ਜਗ੍ਹਾ ਨਹੀਂ ਮਿਲਦੀ ਦੀਵੇ ਜਗਾਉਣ ਦੀ। ਮੈਂ ਕਿਹਾ ਚਲੋ ਪਹਿਲਾਂ ਦੀਵੇ ਜਗਾ ਲੈਂਦੇ। ਕਿਹੜਾ ਸਪੌਟ ਫਾਈਨਲ ਕੀਤਾ?
ਦੀਵੇ ਬਾਲੀਆਂ, Diwali ਦੀ ਰਾਤ ਦੀਵੇ ਬਾਲੀਆਂ, Diwali ਦੀ ਰਾਤ ਦੀਵੇ ਬਾਲੀਆਂ।
ਸਾਰੇ ਕੰਮ ਹੋ ਗਏ ਆ, ਹੁਣ ਮਹਾਰਾਜ ਦੇ ਦਰਸ਼ਨ ਕਰ ਲਏ, ਦੀਵਾ ਜਗਾ ਲਿਆ ਦੁਪਹਿਰੇ ਹੀ, ਲੋਕੀ ਰਾਤ ਨੂੰ ਜਗਾਉਂਦੇ।
ਵੈਸੇ ਸ਼ਾਮਾਂ ਪੈ ਗਈਆਂ, ਬਟ ਧੁੱਪ ਆ ਹਜੇ।
ਆ ਚਲੋ ਧੁੱਪੇ ਜਗਾ ਲਿਆ ਤੇ ਹੁਣ ਆਪਣਾ ਪ੍ਰਸ਼ਾਦਾ ਪਾਣੀ ਛਕ ਲਈਏ, ਲੰਗਰ ਪਾਣੀ ਕਰ ਲਈਏ, ਫਿਰ ਨਿਕਲਦੇ ਆ ਘਰਾਂ ਨੂੰ। ਇੱਕ ਸਟਾਲ ਫਿਨਿਸ਼ ਕਰਕੇ ਹੁਣ ਆਪਾਂ ਚੱਲੇ ਆ ਦੂਜੇ ਤੇ। ਹੁਣ ਕਾਹਦੀ ਡਿਮਾਂਡ ਆਈ ਹੈ ਜੀ? ਕੀ ਖਾਣਾ?
ਮੈਨੂੰ ਨਾ ਪਕੌੜੇ ਬੜੇ ਸਵਾਦ ਲੱਗਦੇ, ਮੇਰੇ ਕੋਲ ਸਹੀ ਨਹੀਂ ਬਣਦੇ ਨਾ, ਫਿਰ ਤਾਂ ਇੱਥੇ ਸਵਾਦ ਲੱਗਣੇ।
ਚਲੋ।
ਚਲੋ ਹੁਣ ਪਕੌੜਿਆਂ ਨੂੰ ਦੇ ਕੇ ਮੱਤ ਤੇ ਫਿਰ ਦੇਖਦੇ ਆ ਹੋਰ ਕਿੱਧਰ ਜਾਣਾ। ਕਾਫੀ ਸਟਾਲ ਲੱਗੇ, ਦੇਖੋ ਸਹੀ ਸੰਗਤ ਕਿੰਨੀ ਆਈ ਹੋਈ ਆ।
ਲੰਗਰ ਆ, ਮੱਤ ਨਹੀਂ ਦੇਣੀ।
ਇਹ ਹੁੰਦੀ ਆ ਲੰਗਰ ਦੇ ਇੱਕ ਅੱਧੇ ਦੀ ਚੀਜ਼ ਖਾਣੀ ਹੁੰਦੀ ਆ। ਹਜੇ ਸੰਗਤ ਲੈ ਤੂੰ ਲੱਗ ਜਾ ਲਾਈਨ ਦੇ ਵਿੱਚ, ਮੇਰੇ ਵਾਸਤੇ ਵੀ ਲੈ ਆਈ।
ਚਲੋ ਚਲੋ, ਲਾਈਨ ਬੜੀ ਲੰਬੀ ਹੋ ਗਈ, ਮੈਂ ਚੱਲੀ।
ਚਲੋ ਜੀ, ਇੱਕ ਬੰਦਾ ਚਾਹ ਨਾਲ ਤੇ ਇੱਕ ਬੰਦਾ ਕੋਲਡ ਡਰਿੰਕ ਦੇ ਨਾਲ ਪਕੌੜਿਆਂ ਨੂੰ ਸੇਵਨ ਕਰੇਗਾ। ਜਿੱਦਾਂ ਸੋਨੂੰ ਕਹਿੰਦੀ ਨਾ ਰਿਸਪੈਕਟ ਨਾਲ ਬੋਲਣਾ ਚਾਹੀਦਾ, ਸੇਵਨ ਕਰੇਗਾ। ਹੁਣ ਨਹੀਂ ਮੈਂ ਕਿਹਾ ਮੱਤ ਦੇਗਾ, ਪਕੌੜਿਆਂ ਦਾ ਸੇਵਨ ਕਰਾਂਗਾ ਮੈਂ।
ਵਾਹਿਗੁਰੂ ਜੀ।
ਪ੍ਰਸ਼ਾਦਾ ਪਾਣੀ ਛਕ ਕੇ ਜੀ ਹੁਣ ਆਪਾਂ ਆ ਗਏ ਆਪਣੀ ਗੱਡੀ 'ਚ ਤੇ ਚੱਲਦੇ ਆਂ ਘਰੇ, ਕਿਉਂਕਿ ਘਰ ਜਾ ਕੇ ਵੀ ਦੀਵੇ ਜਗਾਉਣੇ ਆ। ਨਾਲ ਆਹ ਸੋਹਣੇ ਮੁੰਡੇ ਨੇ ਰੰਗੋਲੀ ਬਣਾਉਣੀ ਹੈ। ਸੋਹਣੇ ਮੁੰਡੇ ਨੇ ਹੱਥ ਕਿਉਂ ਰੱਖਿਆ ਮੱਥੇ ਤੇ? ਥੱਕ ਗਿਆ।
ਇਹਨੇ ਬਹੁਤ ਤੰਗ ਕੀਤਾ, ਬਹੁਤ ਤੰਗ ਕਰਦੀ ਹੈ।
ਬਾਹਰ ਆ ਕੇ ਨਹੀਂ ਖੁਸ਼ ਹੁੰਦਾ, ਘਰੇ ਰਹਿ ਕੇ ਜ਼ਿਆਦਾ ਖੁਸ਼ ਆ। ਤੇ ਚਲੋ ਕੋਈ ਨਹੀਂ, ਹੁਣ ਚੱਲਦੇ ਆਂ ਘਰੇ। ਪਹੁੰਚ ਚੁੱਕੇ ਆ ਜੀ ਘਰ।
ਪਾਪਾ, ਮੈਨੂੰ ਰੰਗੋਲੀ ਵਾਲੇ ਸਟੱਫ ਤੇ ਉੱਤੇ ਮੈਂ ਬੈਠ ਗਈ।
ਓਕੇ ਸੌਰੀ, ਇੰਸਟਰਕਸ਼ਨਸ ਮਿਲ ਗਈਆਂ ਨੇ ਕਿ ਰੰਗੋਲੀ ਵਾਲੇ ਸਟਾਫ ਤੇ ਨਾ ਬੈਠ ਕੇ ਜਾਵੇ।
ਮੈਂ ਰੰਗੋਲੀ ਵਾਲਾ ਮੈਨ ਆ।
ਹਾਂ, ਇਹ ਰੰਗੋਲੀ ਮੈਂ ਨਾ ਅੱਜ ਤੇ ਹੁਣ ਕਹਿੰਦਾ ਮੈਂ ਰੰਗੋਲੀ ਬਣਾਉਣੀ ਆ, ਪਹਿਲਾਂ ਬਣਾਏਗਾ ਰੰਗੋਲੀ, ਨਾਲ ਨਾਲ ਆਪਾਂ ਦੀਵੇ ਬਾਲ ਲਈਏ। ਸਾਡੇ ਐਦਾਂ ਦੇ ਦੀਵੇ ਮਿਲਦੇ ਆ, ਮਤਲਬ ਦੂਸਰੇ ਵੀ ਮਿਲ ਜਾਂਦੇ ਆ ਨਾਰਮਲ ਵਾਲੇ ਵੀ, ਲੇਕਿਨ ਅਸੀਂ ਸਗੋਂ ਪਹਿਲੇ ਲੈ ਲਏ ਸੀਗੇ, ਕੋਸਕੋ 'ਚ ਲੱਗੇ ਸੀਗੇ।
ਹਾਂਜੀ, ਪਹਿਲੇ ਦੀਵਾਲੀ ਚ ਲੈ ਲਏ ਸੀਗੇ।
ਪਹਿਲੀ ਦੀਵਾਲੀ 'ਚ ਨਹੀਂ ਹੋਣੀ ਲੈ ਕੇ ਆਏ ਆ।
ਨਹੀਂ ਨਹੀਂ, ਪਹਿਲੋਂ ਹੀ।
ਹਾਂ, ਦੀਵਾਲੀ ਤੋਂ ਪਹਿਲਾਂ ਲੈ ਲਏ ਸੀਗੇ। ਯਾ ਨੀਨੂ ਲੈ ਕੇ ਆਇਆ ਸਪੈਸ਼ਲ, ਹਨਾ ਨੀਨੂ?
ਇਹ ਸਪੈਸ਼ਲ
ਰੰਗੋਲੀ ਵਾਸਤੇ ਆਹ ਵਾਲਾ
ਦੋ ਆ।
ਦੋ ਆ, ਹੁਣ ਕਿਹੜਾ ਕਰਨਾ ਵਾ? ਅੱਛਾ, ਇੱਕ ਆ ਆਹ ਡਿਜ਼ਾਈਨ ਬਣਾਉਣ ਲੱਗਾ।
ਅਮ ਇਹ ਵੀ ਆ। ਹਾਂ, ਟਰਾਈ ਕਰੂੰਗਾ।
ਓਕੇ, ਟਰਾਈ ਕਰੂੰਗਾ।
ਇਹ ਮੈਨੂੰ ਉਹ ਵਾਲਾ ਦੋ, ਉਹ ਜ਼ਿਆਦਾ ਈਜ਼ੀ ਆ।
ਓਕੇ, ਉਹ ਦੇ ਦਿੰਨੇ ਆ। ਬਣ ਗਿਆ। ਓਹ ਵਾਓ ਵਾਓ, ਪਰਫੈਕਟ ਪਰਫੈਕਟ।
ਵਾਓ, ਕਿੰਨੀ ਸੋਹਣੀ ਬਣੀ ਆ।
ਆ ਸੀਗੇ ਜੀ ਸਾਡੇ ਦੀਵੇ, ਬਹੁਤ ਸੋਹਣੇ। ਅਸੀਂ ਐਕਸਪੈਕਟ ਨਹੀਂ ਸੀ ਕੀਤਾ ਕਿ ਆਹ ਵਾਲੀ ਥਾਲੀ ਹੋਊਗੀ ਵਿੱਚ। ਅਸੀਂ ਸੋਚਿਆ ਮਿੱਟੀ ਦੀ ਹੋਣੀ ਆ। ਦੀਵੇ ਮਿੱਟੀ ਦੇ ਆ, ਥਾਲੀ ਸਟੀਲ ਦੀ ਆ।
ਰੀਅਲ ਸੀ।
ਯੈਸ ਦੀ ਰਿਪੋਰਟ ਹੋ ਗਈ ਆ। ਹੁਣ ਦੀਵੇ ਲਾ ਲਈਏ ਆਪਾਂ।
ਪਾਪਾ, ਇਹ ਜਿਹੜੇ ਯੈਲੋ ਹੈ ਮਿਡਲ ਵਾਲੇ ਚਲਾਉਣਾ।
Okay sir.
ਹੁਣ ਆਪਾਂ ਦੀਵੇ ਰੱਖ ਲਈਏ ਥਾਂ ਥਾਂ ਤੇ, ਘਰ ਦੇ ਅੰਦਰ ਤੇ ਬਾਹਰ, ਸ਼ਗਨ ਵਿਹਾਰ ਕਰ ਲਈਏ, ਫੇਰ ਚੱਲਦੇ ਆਂ ਸਿੱਧਾ ਪਟਾਕੇ ਚਲਾਉਣ। ਨੀਨੂ ਓਏ ਚੱਲ, ਆਹੋ ਚੱਲ, ਹਾਂ ਹਾਂ ਲਾ ਦੇ, ਚੱਲ ਭੱਜ ਪਾ।
ਭੱਜ ਜਾ ਭੱਜ ਜਾ ਭੱਜ ਜਾ।
ਤਿੰਨ ਬਣਾ ਤੇ, ਇੱਕ ਨੂੰ ਲੱਗੀ ਨਹੀਂ, ਇੱਕ ਨੂੰ ਲੱਗੀ ਨਹੀਂ।
ਬਹੁਤ ਡਰ ਲੱਗਦਾ ਜਦੋਂ ਆਪਾਂ ਛੋਟੇ ਸੀ ਨਾ, ਆਪਾਂ ਏਦਾਂ ਕਰਕੇ ਮੰਮਾ ਡੈਡੀ ਨੂੰ ਲਾ ਕੇ ਦਿੰਦੇ, ਆਪਾਂ ਏਦਾਂ ਦਾ।
ਹੂੰ ਮੈਂ ਤਾਂ ਆ ਚੱਕਰੀ ਰੱਖਾਂ ਸੁਣ।